ਖਾਲਸਾ ਮੀਟ ਸ਼ਾਪ। ਭਾਈ, ਖਾਲਸਾ ਕਦ ਤੋਂ ਮੀਟ ਖਾਣ ਲੱਗ ਗਿਆ? ਪਤਾ ਕਿੰਨਾ ਪਾਠ ਕਰਕੇ ਇਹ ਮੀਟ ਤਿਆਰ ਕਰਦੇ ਹਨ। ਜੋ ਹੁੰਦਾ ਹੈ, ਗੁਰਮਤਿ ਅਨੁਸਾਰ ਹੁੰਦਾ ਹੈ।
ਢੋਲ ਨਗਾਰੇ ਪਾਉਣ ਦੇ, ਉਂਗਣ ਜਾਣ ਜਟਾਵਲੇ, ਦੁਰਗਾ ਦਾਨੋ ਢਹੇ ਰਣ, ਨਾਦ ਵੱਜਣ ਖੇਤ ਪਿਹਾਵ।
ਅੱਛਾ, ਗੁਰਮਤਿ ਅਨੁਸਾਰ ਵੀ ਕਿਸੇ ਦੀ ਜਾਨ ਲਈ ਜਾ ਸਕਦੀ ਹੈ ਜਾਂ? ਬਿਲਕੁਲ, ਇਹ ਸਭ ਕਰਮ ਗੁਰਮਤਿ ਅਨੁਸਾਰ ਹੁੰਦਾ ਹੈ।
Let go of me. I demand to see my lawyer. Just move. Stop creating a scene.
Parminder Singh ਨੇ ਕੀ ਗੁਨਾਹ ਕੀਤਾ?
ਇਸ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ।
ਪਰ ਤੁਹਾਨੂੰ ਇਹ ਵੀ ਪਤਾ ਹੈ ਕਿ ਪਰਮਿੰਦਰ ਸਿੰਘ ਕਿੰਨਾ ਪਾਠ ਕਰਦਾ ਹੈ। ਇੱਕ ਚੌਂਕੜੇ ਵਿੱਚ ਅਖੰਡ ਪਾਠ ਸਾਹਿਬ, ਪੂਰੀ ਰੈਣ ਸਬਾਈ ਵਿੱਚ ਇੱਕ ਰਸ ਬੈਠਣਾ, ਕਈ ਕਈ ਘੰਟੇ ਗੁਰੂ ਘਰ ਵਿੱਚ ਸੇਵਾ।
ਸਾਡੇ ਭਰਾ ਦੀਆਂ ਦੋਵੇਂ ਲੱਤਾਂ ਵੱਢ ਦਿੱਤੀਆਂ, ਫਿਰ ਇਸ ਦਾ ਕੀ ਮਤਲਬ ਬਣਦਾ ਹੈ?
ਤੁਹਾਡੇ ਲੌਜਿਕ ਅਨੁਸਾਰ ਕੀ ਪਤਾ ਉਹਨਾਂ ਨੇ ਉਹ ਕੰਮ ਵੀ ਪਾਠ ਕਰਕੇ ਹੀ ਕੀਤਾ ਹੋਵੇ, ਫਿਰ ਤਾਂ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਸੀ।
ਕੀ ਪਾਠ ਸਾਨੂੰ ਕਿਸੇ ਨਾਲ ਕੁੱਟਮਾਰ ਸਿਖਾਉਂਦਾ ਹੈ?
ਜੇ ਕਿਸੇ ਬੇਜ਼ੁਬਾਨ ਦੀ ਜਾਨ ਲੈਣੀ ਗੁਰਮਤਿ ਅਨੁਸਾਰ ਠੀਕ ਹੈ, ਤਾਂ ਲੱਤਾਂ ਵੱਢਣੀਆਂ ਫਿਰ ਛੋਟੀ ਗੱਲ ਹੋਈ ਨਾ।
ਕਿਸੇ ਬੇਜ਼ੁਬਾਨ ਨਾਲ?
ਤੁਸੀਂ ਕਹਿ ਰਹੇ ਸੀ ਪਾਠ ਕਰਕੇ ਬੱਕਰਾ ਵੱਢਿਆ ਤਾਂ ਮਨਜ਼ੂਰ ਹੈ।
ਫਿਰ ਬੰਦੇ ਅਤੇ ਜਾਨਵਰ ਵਿੱਚ ਫਰਕ ਹੀ ਕੀ ਰਹਿ ਗਿਆ?
ਪਰ ਕਿਉਂ? ਦੋਵੇਂ ਵਿੱਚ ਜਾਨ ਤਾਂ ਹੈ ਨਾ। ਆਓ ਵੇਖੀਏ ਗੁਰਬਾਣੀ ਕੀ ਹੁਕਮ ਕਰਦੀ ਹੈ। ਕਬੀਰ ਜੀਏ ਜੋ ਮਾਰਹਿ ਚੋਰ ਕਰ, ਕਹਤੇ ਹੈਂ ਜੋ ਹਲਾਲ, ਦਫ਼ਤਰ ਦਈ ਜੋ ਕਾਢ ਹੈ, ਹੋਏਗਾ ਕੌਣ ਹਵਾਲ। ਹੁਣ ਖੁਦ ਹੀ ਸੋਚੋ, ਜੀਵਾਂ ਨੂੰ ਧੱਕੇ ਨਾਲ ਜ਼ੋਰ ਲਾ ਕੇ ਫੜ ਕੇ ਨਹੀਂ ਮਾਰਿਆ ਜਾਂਦਾ।
ਕੀਤਾ ਤੇ ਏਦਾਂ ਹੀ ਜਾਂਦਾ ਹੈ।
ਫਿਰ ਦੱਸੋ ਭਈ, ਅਜਿਹੇ ਕਰਮ ਕਰਨ ਵਾਲੇ ਗੁਰਬਾਣੀ ਦੇ ਕਿਹੜੇ ਸ਼ਬਦ ਨੂੰ ਆਧਾਰ ਬਣਾ ਕੇ ਇਹ ਸਾਰੇ ਕੰਮ ਕਰਦੇ ਹਨ?
ਲੱਗਦਾ ਹੈ ਫਿਰ ਉਹਨਾਂ ਨੇ ਗੁਰਬਾਣੀ ਪੜ੍ਹੀ ਹੀ ਨਹੀਂ ਜਾਂ ਪੜ੍ਹ ਕੇ ਵੀ ਸਮਝਣਾ ਨਹੀਂ ਚਾਹੁੰਦੇ। ਇਸ ਸ਼ਬਦ ਵਿੱਚ ਤਾਂ ਗੁਰਬਾਣੀ ਦਾ ਹੁਕਮ ਬਿਲਕੁਲ ਸਪਸ਼ਟ ਹੈ।